ਜੀ।
ਜਿਹੜੀ ਕਿ ਕੋਪਰ ਲੈਦਰ ਦੇ ਵਿੱਚ ਹੈ।
ਜੀ। ਅੱਛਾ।
ਇਹ ਜਿਹੜਾ ਕਲੱਚ ਅਸੈਂਬਲੀ ਹੈ, ਉਹਦੇ ਵਿੱਚ ਆਪਾਂ 6 ਬੋਲਟ ਵਾਲੀ ਤੁਹਾਨੂੰ 8500 ਰੁਪਏ ਦੀ ਦਿਆਂਗੇ ਔਰ ਨਾਲ ਕਲੱਚ ਪਲੇਟ ਤੁਹਾਨੂੰ 2200 ਰੁਪਏ ਦੀ।
ਜੀ। ਵੀਡੀਓ ਚੱਲਦੀ ਚੱਲਦੀ ਨਾ ਇੱਕ ਗਾਹਕ ਨੇ ਸੋਨਾਲੀਕਾ ਦੀ ਪਾਵਰ ਵਧਾਉਣ ਵਾਸਤੇ ਸਮਾਨ ਕਢਵਾਇਆ, ਮੈਂ ਕਿਹਾ ਜਾਣਕਾਰੀ ਦੇ ਦਈਏ। ਬਾਈ, ਇਹਦੇ ਬਾਰੇ ਵੀ ਜਾਣਕਾਰੀ ਦੇ ਹੀ ਦਿਓ ਹੁਣ ਯਾਰ ਕਸਟਮਰ ਨੂੰ।
ਬਾਈ ਜੀ, ਜਿਹੜਾ ਆਪਣਾ 118 ਸਟ੍ਰੋਕ ਦਾ ਬਲੋਕ ਹੁੰਦਾ, ਇਹ ਜਿਹੜਾ ਪਾਵਰ ਵਧਾਉਣੀ ਹੈ 105 ਦੇ ਪਿਸਟਨ ਜਿਹਦੇ 'ਚ ਪਹਿਲਾਂ ਪਾਏ ਹੋਏ ਨੇ, ਉਹਦੇ ਵਿੱਚ ਉਹਨੇ 107 7 ਬੋਰ ਪਾਉਣਾ।
ਜੀ। ਜੀ। ਲੁਧਿਆਣੇ ਦੇ ਵਿੱਚ ਇੱਕ ਮੈਂ ਵੀਡੀਓ ਕਰਕੇ ਗਿਆ ਸੀ ਸਪੇਅਰ ਪਾਰਟ ਵਾਲਿਆਂ ਦੀ, ਇੰਡੀਆ ਦੀਆਂ ਵੱਡੀਆਂ ਸਪੇਅਰ ਪਾਰਟ ਦੀਆਂ ਆਪਾਂ ਕਹਿ ਸਕਦੇ ਵੀ ਮੌਲਾਂ ਦੇ ਵਿੱਚੋਂ ਇੱਕ ਆ, ਜਿੱਥੇ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਜੈਨੂਅਨ ਸਪੇਅਰ ਪਾਰਟ ਮਿਲ ਜਾਂਦਾ। ਪਰ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਇਨਕੁਆਰੀ ਚੀਜ਼ਾਂ ਦੀ ਆਈ ਤਾਂ ਉਹ ਆਹ ਨਿੱਕੇ ਜਿਹੇ ਕ੍ਰੋਸ ਦੀ ਸਭ ਤੋਂ ਵੱਧ ਆਈ। ਕਿਉਂ ਆਈ? ਕਿਉਂਕਿ ਜੇ ਕਿਸੇ ਦੇ ਬੰਦੇ ਦੇ ਘਰੇ ਨਾ ਛੋਟੀ ਤੋਂ ਛੋਟੀ ਮਸ਼ੀਨਰੀ ਆ ਨਾ, ਕ੍ਰੋਸ ਉਹਨਾਂ ਦੇ ਘਰੇ ਆਹ ਕ੍ਰੋਸ ਦੀ ਲੋੜ ਪੈਂਦੀ ਹੋਈ ਆ। ਤੇ ਕ੍ਰੋਸ ਸੱਜਣੋ ਸਭ ਤੋਂ ਵੱਧ ਸੀਜ਼ਨ ਦੇ ਵਿੱਚ ਖੜੋਤ ਲੈ ਕੇ ਆਉਂਦਾ ਕ੍ਰੋਸ। ਅੱਜ ਆਪਾਂ ਤੁਹਾਨੂੰ ਕ੍ਰੋਸ ਤੇ ਪੂਰੀ ਜਾਣਕਾਰੀ ਦੇਵਾਂਗੇ ਵੀ ਇੱਕ ਕ੍ਰੋਸ ਤੁਹਾਡੇ ਲਈ ਕਿਵੇਂ ਕੰਮ ਕਰ ਸਕਦਾ। ਆਪਣੇ ਨਾਲ ਬਾਈ ਗੁਰਬਚਨ ਹੋਊਗਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕੰਮ ਦੀ ਦੱਸ ਦਿਆਂ, ਆਪਾਂ ਨਾ ਲੁੱਕ ਕੰਪਨੀ ਤੇ ਕੰਮ ਕਰਾਂਗੇ ਅੱਜ। ਆਪਾਂ ਲੁੱਕ ਕੰਪਨੀ ਦੀ ਗੱਲ ਕਰਾਂਗੇ, look ਦੀ ਗੱਲ ਕਰਾਂਗੇ।
ਲੁੱਕ ਕੰਪਨੀ ਦਾ FAG
ਤੇ ਲੁੱਕ ਕੰਪਨੀ ਉਹ ਆ ਸੱਜਣੋ ਵੀ ਜਿਹੜੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪਾਰਟਸ ਦਿੰਦੀ ਆ। ਵੱਡੀ ਕੰਪਨੀ ਪਾਰਟਸ ਜਦੋਂ ਲੁੱਕ ਦਾ ਖਰੀਦ ਲੈਂਦੀ ਆ, ਉਸ ਤੋਂ ਬਾਅਦ ਤੁਹਾਨੂੰ ਵੇਚਦੀ ਆ, ਤਾਂ ਉਹ ਉਹੀ ਪਾਰਟਸ ਤੁਹਾਨੂੰ ਐਂ ਲੱਗਦਾ ਕਿ ਮਹਿੰਗਾ। ਜਦੋਂ ਤੁਸੀਂ ਡਾਇਰੈਕਟ ਲੁੱਕ ਤੋਂ ਖਰੀਦੋਗੇ ਤਾਂ ਬਹੁਤ ਰੇਟ ਦਾ ਫਰਕ ਪੈ ਜਾਂਦਾ, ਪਰ ਪਾਰਟਸ ਦੇ ਵਿੱਚ ਫਰਕ ਨਹੀਂ ਹੁੰਦਾ। ਉਹ ਡਾਇਰੈਕਟ ਲੁੱਕ ਦਾ ਹੁੰਦਾ, ਉਹ ਲੁੱਕ ਤੋਂ ਗਾਂਹ ਕਿਸੇ ਹੋਰ ਕੰਪਨੀ ਕੋਲੇ ਗਿਆ ਹੁੰਦਾ, ਉਸ ਤੋਂ ਬਾਅਦ ਆਇਆ ਹੁੰਦਾ। ਆਪਾਂ ਗੱਲ ਜਾਣਕਾਰੀ ਲੈਣੇ ਆ ਲੁੱਕ ਕੰਪਨੀ ਦੇ ਪਾਰਟਸ ਬਾਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਮੈਨੂੰ ਕ੍ਰੋਸ ਬਾਰੇ ਜਾਣਕਾਰੀ ਦਿਓ, ਕਿਉਂਕਿ ਹਰ ਕਿਸਾਨ ਦੇ ਕੋਲੇ ਜਿਹਦੇ ਵੀ ਘਰੇ ਛੋਟੀ ਜਿਹੀ ਮਸ਼ੀਨਰੀ ਆ, ਉਹਦੇ ਘਰੇ ਇਹ ਚੀਜ਼ ਜ਼ਰੂਰ ਹੈਗੀ ਆ।
ਸਰ, ਬਿਲਕੁਲ ਜੀ, ਬਿਲਕੁਲ।
ਤੇ ਜੀ।
ਸਰ, ਮੇਰਾ ਨਾਮ ਗੁਰਬਚਨ ਸਿੰਘ, ਸ਼ੇਰੇ ਪੰਜਾਬ ਗਰੁੱਪ ਲੁਧਿਆਣਾ ਤੋਂ ਜੀ।
ਜੀ।
ਅਸੀਂ ਸਰ ਸ਼ੈਫਲਰ ਕੰਪਨੀ ਦੇ ਆਥੋਰਾਈਜ਼ਡ ਡਿਸਟ੍ਰੀਬਿਊਟਰ ਹਾਂ ਸਰ।
ਜੀ।
ਔਰ ਸ਼ੈਫਲਰ ਕੰਪਨੀ ਦੇ ਤਿੰਨ ਬ੍ਰਾਂਡ ਫੇਮਸ ਨੇ ਸਰ, INA, FAG ਔਰ ਲੁੱਕ।
ਜੀ। ਜੀ।
ਔਰ ਜਿਹਦੇ ਵਿੱਚੋਂ ਮੈਂ FAG ਦੇ ਕ੍ਰੋਸ ਬਾਰੇ ਤੁਹਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਨੀ ਹੈ।
ਜੀ।
ਜਿਵੇਂ ਸਰ FAG ਦਾ ਕ੍ਰੋਸ ਹੈ, ਇਹਦਾ ਪਹਿਲਾ ਪਾਰਟ ਆ ਜਾਂਦਾ ਜੀ ਸਪਾਈਡਰ ਹੋਜ਼ਿੰਗ।
ਜੀ। ਜੀ।
ਇਹਦੇ ਵਿੱਚ ਸਰ ਉਹ ਐਜ਼ OE standard VMNCR5 grade ਦਾ ਇਹ 'ਚ ਸਟੀਲ ਲੱਗਿਆ ਹੋਇਆ ਸਰ, ਜਿਹੜਾ ਕਿ ਬਹੁਤ ਅੱਛੀ ਕੁਆਲਿਟੀ ਹੈ।
ਜੀ। ਅੱਛਾ ਜੀ। ਜੀ।
ਔਰ ਦੂਸਰੇ ਨੰਬਰ ਤੇ ਇਹ ਤੇ ਡਸਟ ਕਵਰ ਲੱਗਿਆ ਹੋਇਆ ਜੀ, ਜਿਹੜਾ ਜਿੰਨਾ ਵੀ ਮਰਜ਼ੀ ਹਾਈ ਟੈਂਪਰੇਚਰ ਹੋ ਜੇ, ਇਹ ਆਪਣੀ ਸਟਰੈਂਥ ਨਹੀਂ ਛੱਡਦਾ ਸਰ, ਜਿਹੜਾ ਆ ਲੱਗਿਆ ਹੋਇਆ ਹੈ।
ਅੱਛਾ, ਜਿਹੜਾ ਆ ਲੱਗਿਆ ਹੋਇਆ।
ਔਰ ਹਾਂਜੀ, ਔਰ ਦੂਸਰੇ ਤੀਸਰੇ ਨੰਬਰ ਤੇ ਆ ਜਾਂਦੀ ਹੈ ਸਰ ਗਰੀਸ ਸੀਲ।
ਅੱਛਾ ਜੀ।
ਆਮ ਮਾਰਕੀਟ ਦੇ ਵਿੱਚ ਕੀ ਹੁੰਦਾ, ਇੱਕ ਲੇਅਰ ਜਾਂ ਦੋ ਲੇਅਰ ਦੀ ਸੀਲ ਹੁੰਦੀ ਹੈ। ਇਹ ਵਿੱਚ ਸਰ ਹੈਗੀ ਟ੍ਰਿਪਲ ਲੇਅਰ ਸੀਲ, ਮਤਲਬ ਜਿੰਨਾ ਮਰਜ਼ੀ ਇਹ ਕਰੋਸ ਚੱਲੇ, ਜਿੰਨਾ ਮਰਜ਼ੀ ਹਾਈ ਟੈਂਪਰੇਚਰ ਹੋ ਜਾਵੇ, ਪਰ ਇਹ ਗਰੀਸ ਨੂੰ ਬਾਹਰ ਨਹੀਂ ਆਉਣ ਦਿੰਦਾ।
ਜੀ ਜੀ ਜੀ, ਠੀਕ ਆ ਜੀ। ਨਹੀਂ, ਆਮ ਤੌਰ ਤੇ ਜਦੋਂ ਇਹ ਬਹੁਤ ਜ਼ਿਆਦਾ ਚੱਲਦਾ ਹੈ, ਇਹ ਗਰਮ ਹੋ ਜਾਂਦਾ, ਗਰੀਸ ਬਾਹਰ ਕੱਢ ਜਾਂਦਾ ਤੇ ਇਹਦੇ ਪੜਾਕੇ ਪੈ ਜਾਂਦੇ।
ਗਰਮ ਹੁੰਦਾ, ਹਾਂਜੀ, ਪਟਾਕੇ ਪੈ ਜਾਂਦੇ।
ਹੂੰ
ਔਰ ਤੀਸਰੇ ਨੰਬਰ ਤੇ ਆਇਆ ਸਰ ਰੋਲਰ, ਜਿਹੜੇ ਸਰ EN31 grade steel ਦੇ ਬਣੇ ਹੋਏ ਨੇ, ਜਿਹੜੇ ਸਰ ਬਹੁਤ ਜ਼ਿਆਦਾ ਸਟਰੋਂਗ ਤੇ ਹਾਰਡ ਨੇ, ਘਸਣਗੇ ਨਹੀਂ ਬਿਲਕੁਲ।
ਜੀ, ਜਿਹੜੇ ਘਸਣਗੇ ਨਹੀਂ। ਹੂੰ
ਹਾਂਜੀ। ਔਰ ਤੀਸਰੇ ਚੌਥੇ ਨੰਬਰ ਤੇ ਸਰ ਹੈਗੀ ਆ ਨਾਈਲੋਨ ਰਬੜ, ਜਿਹੜੀ ਬਹੁਤ ਅੱਛੀ ਕੁਆਲਿਟੀ ਦੀ ਬਣੀ ਹੋਈ ਹੈ, ਜਿਹੜੀ ਇਹਦੇ ਉੱਪਰ ਜਿਹੜਾ ਕੈਪ ਲੱਗਦਾ, ਕੈਪ ਔਰ ਰੋਲਰ ਇਹਨਾਂ ਜਿਹੜਾ ਆਪਸ ਵਿੱਚ ਜਿਹੜਾ ਗੈਪ ਆ ਉਹਨੂੰ ਮੇਨਟੇਨ ਕਰਦੀ ਹੈ ਔਰ ਆਪਸ ਵਿੱਚ ਰਗੜ ਬਲ ਨਹੀਂ ਪੈਦਾ ਹੋਣ ਦਿੰਦੀ।
ਜੀ ਜੀ ਜੀ
ਔਰ ਜੇ ਇਹਦੇ ਵਿੱਚ ਪਾਣੀ ਵੀ ਆ ਜਾਵੇ ਤੇ ਇਹ ਰਬੜ ਪਾਣੀ ਨੂੰ ਵੀ ਸੋਖ ਲੈਂਦੀ ਹੈ।
ਜੀ, ਠੀਕ ਹੈ ਜੀ।
ਹਾਂਜੀ। ਔਰ ਇਹਦੇ ਉੱਤੇ ਪੰਜਵੇਂ ਨੰਬਰ ਤੇ ਲੱਗਦਾ ਆ ਕੈਪ ਜੀ, ਜਿਹੜਾ ਕੈਪ ਆ ਜਿੰਨਾ ਵੀ ਆ ਰੋਲਰ, ਸੀਲ, ਡਸਟ ਕਵਰ ਔਰ ਨਾਈਲੋਨ ਵਾਸ਼ਰ, ਇਹ ਸਾਰੀ ਇਹ ਕੈਪ ਦੇ ਵਿੱਚ ਚੱਲਦੀਆਂ ਨੇ।
ਜੀ ਜੀ, ਇਹਦੇ ਵਿੱਚ ਜੀ ਜੀ,
ਔਰ ਹਾਂਜੀ, ਇਹਦੇ ਵਿੱਚ। ਤੇ ਔਰ ਲਾਸਟ ਤੇ ਸਰ ਹੋ ਜਾਂਦਾ ਸਰਕਲਿਪ, ਜਿਹੜਾ ਇਹ ਵੀ ਬਹੁਤ ਅੱਛੇ ਸਟੀਲ ਦਾ ਬਣਿਆ ਹੁੰਦਾ ਸਰ, EN 2042J steel ਦਾ ਬਣਿਆ ਹੁੰਦਾ ਗ੍ਰੇਡ ਦਾ ਜੀ।
ਆਹਾ ਜੀ ਜੀ ਜੀ
ਔਰ ਇਹਦੀ ਇੰਨੀ ਅੱਛੀ ਕੁਆਲਿਟੀ ਹੈ, ਮਤਲਬ ਇਹ ਇੰਨਾ ਪਕੜ ਕਰਦਾ ਆ, ਇਹਨੂੰ ਹਿੱਲਣ ਨਹੀਂ ਦਿੰਦਾ ਸਰ।
ਜੀ। ਇਹਨੂੰ ਆਪਾਂ ਛੋਟਾ ਕਰੀਏ ਲੌਕ, ਜਿਹੜਾ ਇਹਨੂੰ ਲੌਕ ਲੱਗ ਜੂਗਾ ਜੀ
ਲੋਕ ਕਹਿ ਸਕਦੇ ਉਹਨੂੰ, ਹਾਂਜੀ ਬਿਲਕੁਲ ਲੋਕ ਲੱਗ ਜਾਂਦਾ ਸਰ ਇਹਨੂੰ, ਇਹ ਲੋਕ ਕਹਿ ਦਿੰਦੇ ਆ। ਔਰ ਬਹੁਤ ਅੱਛੀ ਪਰਫਾਰਮੈਂਸ ਆ, ਬਹੁਤ ਅੱਛੀ ਕੁਆਲਿਟੀ ਹੈ ਸਰ। FAG ਦੇ ਨਾਂ ਤੇ ਇਹ ਸਾਡੇ ਕੋਲ ਹੈਗਾ ਸਰ।
ਜੀ। ਤੇ ਜੇ ਕੋਈ ਬੰਦਾ ਇਹ ਕ੍ਰਾਸ ਲੈ ਗਿਆ ਤਾਂ ਇਹਦੀ ਆਮ ਕ੍ਰਾਸ ਨਾਲੋਂ ਆਪਾਂ ਕਹਿ ਸਕਦੇ ਵੀ ਲਾਈਫ ਆ ਜਿਹੜੀ ਉਹ ਦੁੱਗਣੀ ਤਿੱਗਣੀ,
ਮਤਲਬ 4 ਗੁਣਾ ਲਾਈਫ, ਜੇ ਉਹ 3 ਤੋਂ 4 ਕ੍ਰੋਸ ਚੱਲਣਗੇ ਤਾਂ ਇੱਕ ਕ੍ਰੋਸ ਹੀ ਬਹੁਤ ਹੈ, ਇੱਕ ਕ੍ਰੋਸ ਹੀ ਬਹੁਤ ਹੈ, ਕਿਉਂਕਿ ਸਰ ਇਹ ਜਰਮਨ ਬ੍ਰਾਂਡ ਹੈ ਔਰ ਜਰਮਨ ਕਦੇ ਵੀ ਆਪਣੀ ਚੀਜ਼ ਨਾਲ ਸਮਝੌਤਾ ਨਹੀਂ ਕਰਦਾ, ਕੁਆਲਿਟੀ ਨਾਲ ਕਦੇ ਸਮਝੌਤਾ ਨਹੀਂ ਕਰਦਾ।
ਇੱਕ ਕ੍ਰਾਸ ਹੀ ਬਹੁਤ ਹੈ। ਬਹੁਤ ਸਾਰੇ ਜਿਹੜਾ ਲੁੱਕ ਆ ਯਾਰ, ਤੁਸੀਂ ਨਾ ਆਮ ਹੀ ਦੇਖੋਗੇ ਨਾ, ਬਹੁਤ ਸਾਰੇ ਜੈਨੂਅਨ ਪਾਰਟਸ ਦੇ ਉੱਤੇ ਲੁੱਕ ਦੀ ਮੋਹਰ ਆ ਜਿਹੜੀ ਸਾਈਡ ਤੇ ਕਰਕੇ ਲੱਗੀ ਹੁੰਦੀ ਆ। ਲੁੱਕ ਬਹੁਤ
ਸਰ ਹਿੰਦੁਸਤਾਨ ਦਾ ਕੋਈ ਇਹੋ ਜਿਹਾ ਟਰੈਕਟਰ ਨਹੀਂ, ਕੋਈ ਇਹੋ ਜਿਹੀ ਕੰਪਨੀ ਟਰੈਕਟਰ ਨਹੀਂ ਬਣਾਉਂਦੀ ਜਿਹਦੇ ਵਿੱਚ ਲੁੱਕ ਦਾ ਕਲੱਚ ਨਾ ਲੱਗੇ।
ਲੁੱਕ ਨਾਲ ਲੱਗੀ। ਆ ਜਾਓ ਆ ਜਾਓ ਜੀ
ਆਹ ਦੇਖੋ, ਆਹ ਦੇਖੋ ਲੁੱਕ ਦਾ ਕਲੱਚ ਸਰ। ਇਹ ਆਪਣਾ ਜਿਵੇਂ ਮਹਿੰਦਰਾ ਦੇ ਵਿੱਚ ਸਰ ਪੂਰੀ ਸੈੱਟ ਅਸੈਂਬਲੀ ਲੱਗਦੀ ਹੈ।
ਜੀ ਜੀ
ਔਰ ਇੱਥੇ ਸਰ ਜਿਵੇਂ ਕੰਪਨੀ ਦੇ ਵਿੱਚ 27 ਤੋਂ 28 ਹਜ਼ਾਰ ਦਾ ਸੈੱਟ, 5 ਫਰੀ ਪਲੇਟ ਔਰ ਇੱਕ ਲੁੱਕ ਦਾ ਕਲੱਚ ਸੈੱਟ। ਇਹ ਵਿੱਚ ਫਿੰਗਰ ਕਿੱਟਾਂ ਨੇ, PTO ਫਿੰਗਰ ਕਿੱਟ, ਤਵਾ, ਡਾਇਫਰੈਮ, ਆਹ ਹਾਊਸਿੰਗ, ਸਾਰੀ ਆਈਟਮ ਆ ਜਾਂਦੀ ਹੈ।
ਜੀ ਜੀ ਜੀ
ਇਹ ਤੁਹਾਨੂੰ ਕੰਪਨੀ ਦੇ ਵਿੱਚ 27 ਤੋਂ 28 ਹਜ਼ਾਰ ਦਾ ਮਿਲਣਾ ਔਰ ਆਪਣੇ ਕੋਲੋਂ ਸਿਰਫ ਤੋਂ ਸਿਰਫ ਤੁਹਾਨੂੰ 15,000 ਦੇ ਵਿੱਚ ਪੂਰਾ ਸੈੱਟ ਮਿਲ ਜਾਣਾ।
ਜੀ।
ਇੰਨੇ ਰੇਟ ਦਾ ਫਰਕ ਹੈ ਇਹਦੇ ਵਿੱਚ,
ਹਾਂ, ਜੇ ਇਹੀ ਕੰਪਨੀ ਗਾਂਹ ਕੰਪਨੀ ਨੂੰ ਵੇਚਦੀ ਹੈ ਤੇ ਤੁਸੀਂ ਉਹਦੇ ਤੋਂ ਲੈਂਦੇ ਆ ਤਾਂ ਉਹ 28,000 ਦਾ ਇਹੀ ਆ ਜਾਂਦਾ।
28,000 ਦਾ। ਹਾਂਜੀ,
ਜੇ ਤੁਸੀਂ ਕੰਪਨੀ ਤੋਂ ਡਾਇਰੈਕਟ ਖਰੀਦਦੇ ਆ ਤਾਂ ਇਹੀ ਤੁਹਾਨੂੰ 15,000 ਚ ਆ, 15,000 ਰੁਪਏ ਦਾ।
ਤੁਹਾਨੂੰ 15,000 ਰੁਪਏ ਦਾ। ਹਾਂਜੀ। ਔਰ ਇਹਦੇ ਵਿੱਚ ਇੱਕ ਆਪਣਾ 6 ਬੋਲਟ ਦਾ ਕਲੱਚ ਆਉਂਦਾ, ਜਿਹੜਾ ਸੋਨਾਲੀਕਾ ਸਵਰਾਜ ਆਮ ਚ ਕਾਮਨ ਲੱਗਦਾ।
ਜੀ ਜੀ
ਉਹਦੇ ਨਾਲ ਸਰ ਆਹ ਗੋਲ ਕਲੱਚ ਪਲੇਟ ਲੱਗਦੀ ਆ, ਜਿਹੜੀ ਕਿ ਕੋਪਰ ਲੈਦਰ ਦੇ ਵਿੱਚ ਹੈ।
ਜੀ ਜੀ, ਅੱਛਾ
ਇਹ ਜਿਹੜਾ ਕਲੱਚ ਅਸੈਂਬਲੀ ਹੈ ਉਹਦੇ ਵਿੱਚ ਆਪਾਂ 6 ਬੋਲਟ ਵਾਲੀ ਤੁਹਾਨੂੰ 8500 ਰੁਪਏ ਦੀ ਦਿਆਂਗੇ ਔਰ ਨਾਲ ਕਲੱਚ ਪਲੇਟ ਤੁਹਾਨੂੰ 2200 ਰੁਪਏ ਦੀ।
ਜੀ।
ਆਹ ਕਲੱਚ ਆ ਜਿਹੜਾ ਇਹਦੇ ਉੱਪਰ ਲੱਗਿਆ ਹੋਇਆ, ਇਹ ਕਾਪਰ ਮਿਕਸ ਲੈਦਰ ਹੈ।
ਹਾਂਜੀ, ਕੋਪਰ ਮਿਕਸ ਲੈਦਰ ਹੈ ਸਰ, ਬਹੁਤ ਅੱਛੀ ਕੁਆਲਿਟੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਲੰਬੀ ਲਾਈਫ ਹੈ ਸਰ ਇਹਦੀ,
ਤਾਂ ਜਿਹੜਾ ਕਾਪਰ ਹੈ ਉਹ ਜਲਦੀ ਗਰਮ ਗਰਮ।
ਜਲਦੀ ਮਤਲਬ ਖਤਮ ਨਹੀਂ ਹੁੰਦਾ, ਜਲਦੀ ਜਲਦਾ ਨਹੀਂ ਔਰ ਲੌਂਗ ਟਾਈਮ ਵਰਕ ਕਰਦਾ।
ਹਾਂ, ਇੱਕ ਸਿੱਧੀ ਗੱਲ ਆ, ਤੁਸੀਂ ਆਮ ਹੀ ਦੇਖੋਗੇ ਜਿਹੜੇ ਫਰੀਜ਼ਰ ਹੁੰਦੇ ਆ ਸਾਡੇ, ਹੋਰ ਹੁੰਦੇ ਆ, ਉੱਥੇ ਕਾਪਰ ਪਾਇਆ ਜਾਂਦਾ ਕਿ ਉਹ ਜਲਦੀ ਠੰਡਾ ਹੋ ਜੇ।
ਠੰਡਾ ਹੋ ਜੀ,
ਤਾਂ ਇਹ ਕਲੱਚ ਪਲੇਟ ਬਹੁਤ ਜ਼ਿਆਦਾ ਜੇ ਗਰਮ ਹੋਊਗੀ ਤਾਂ ਜਲਦੀ ਠੰਡੀ ਹੋ ਜੂ, ਜਲਦੀ ਠੰਡੀ ਹੋ ਜੂਗੀ ਕਾਪਰ ਦਾ ਕਰਕੇ ਜੀ।
ਮਤਲਬ ਠੰਡੀ ਰਹਿੰਦੀ ਹੈ, ਜਲਦੀ ਠੰਡੀ ਹੋ ਜਾਂਦੀ ਹਾਂਜੀ। ਔਰ ਇਸ ਤਰ੍ਹਾਂ ਸਰ ਇਹਦਾ ਹੀ ਲੱਕ ਦਾ ਬ੍ਰਾਂਡ ਸ਼ੈਫਲਰ ਦਾ ਇੱਕ ਟਰੂ ਪਾਵਰ ਦੇ ਨਾਂ ਤੇ ਆਪਣੇ ਕੋਲ ਆਇਲ ਆਉਂਦਾ ਸਰ,
ਤੇ ਆਹ ਜੀ ਜੀ ਜੀ
ਟਰੂ ਪਾਵਰ ਦੇ ਨਾਂ ਤੇ wet brake oil, auto tractor transmission oil, hydraulic and wet brake oil.
ਜੀ
ਇਹ ਸਰ ਇੰਨਾ ਵਧੀਆ ਹਾਈਡ੍ਰੋਲਿਕ ਇਹਦਾ, ਆਪਾਂ ਜਿਵੇਂ ਸਵਰਾਜ ਜਾਂ ਅਰਜੁਨ ਜਾਂ ਆਪਾਂ ਨਿਊ ਹੋਲੈਂਡ, ਜੌਨ ਡੀਅਰ, ਉਹਨਾਂ ਟਰੈਕਟਰ ਨਾਲ ਵੀ ਕਸਟਮਰਾਂ ਵਿੱਚ ਵੀ ਆਪਾਂ ਪਵਾਇਆ, ਇਹਦੇ ਨਾਲ ਸਰ ਬ੍ਰੇਕਾਂ ਆਵਾਜ਼ ਨਹੀਂ ਕਰਦੀਆਂ ਬਿਲਕੁਲ।
ਜੀ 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 ਜੀ
ਇੰਨੀ ਅੱਛੀ ਕੁਆਲਿਟੀ ਆ, ਜਿਹਨੂੰ ਆਪਾਂ ਇੱਕ ਵਾਰੀ ਇਹ ਦੇਤਾ ਉਹ ਵਾਰ-ਵਾਰ ਦੁਬਾਰੇ ਇਹੀ ਆ ਕੇ ਮੰਗਦਾ, ਇੰਨੀ ਅੱਛੀ ਕੁਆਲਿਟੀ ਸਰ ਇਹਦੀ।
ਜੀ। ਅੱਛਾ ਜੀ ਜੀ। ਇਹ ਵੀ ਲੋਕਲੋਂ ਆ ਰਿਹਾ
ਇਹ ਵੀ ਲੁੱਕ, ਇਹ ਸ਼ੈਫਲਰ ਕੰਪਨੀ ਸਰ, ਇਹ ਸ਼ੈਫਲਰ ਕੰਪਨੀ ਦੇ ਤਿੰਨ ਬ੍ਰਾਂਡ ਨੇ ਸਰ, ਲੁੱਕ, INA ਔਰ ਫੈਗ।
ਜੀ ਜੀ।
ਇਹ ਸਰ ਇੱਕੋ ਕੰਪਨੀ ਦੇ ਸਾਰੇ ਪ੍ਰੋਡਕਟ ਨੇ, ਜਰਮਨ ਕੰਪਨੀ ਹੈ ਸਰ, ਬਹੁਤ ਅੱਛੀ ਕੁਆਲਿਟੀ ਹੈ।
ਠੀਕ ਜੀ। ਲਓ ਜੀ, ਇਹ ਆ ਗਿਆ ਜੀ।
ਹਾਂਜੀ, ਔਰ
ਇਹ ਹਾਂਜੀ, ਇਹ ਤੋਂ ਅੱਗੇ ਆ ਜਾਓ ਗਰੀਸ
ਤੇ ਲੁੱਕ ਦਾ ਸਰ ਕੂਲੈਂਟ,
ਜੀ
ਕੂਲੈਂਟ ਦੇਖੋ ਸਰ, ਕੂਲੈਂਟ ਤਾਂ ਹਰੇਕ ਕੰਪਨੀ ਬਣਾਉਂਦੀ ਹੈ, ਵਾਟਰ ਬੇਸ ਕੂਲੈਂਟ ਹੁੰਦੇ ਆ ਸਰ।
ਜੀ
ਇਹ ਕੰਪਨੀ ਬਣਾਉਂਦੀ ਹੈ ਗਲਾਈਕੋਲ ਬਲੈਂਡਡ ਕੰਸਟ੍ਰੇਸ਼ਨ ਕੂਲੈਂਟ, ਜਿਹਦੇ ਵਿੱਚ ਗਲਾਈਕੋਲ ਪਾਇਆ ਹੁੰਦਾ, ਜਿਹੜਾ ਕਿ ਇੰਜਨ ਦੇ ਟੈਂਪਰੇਚਰ ਨੂੰ ਮੇਨਟੇਨ ਰੱਖਦਾ, ਉਹਨੂੰ ਹੀਟ ਨਹੀਂ ਹੋਣ ਦਿੰਦਾ ਔਰ ਬਹੁਤ ਅੱਛਾ ਲੰਬਾ ਟਾਈਮ ਵਰਕ ਕਰ ਸਕਦੇ ਹਾਂ ਆਪਾਂ ਇਹ ਪਾ ਕੇ।
ਜੀ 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 ਜੀ। ਤੇ ਇਸ ਤੋਂ ਆ ਗਿਆ ਗਰੀਸ ਆ ਗਿਆ ਜੀ, ਲੁੱਕ ਦਾ ਗਰੀਸ ਆ ਗਿਆ
ਇਹ ਲੁੱਕ ਦਾ ਗਰੀਸ ਜੀ, ਇਹ ਸ਼ੈਫਲਰ ਕੰਪਨੀ ਦਾ ਗਰੀਸ ਦੇਖੋ sir, red gel lithium base grease sir, ਬਹੁਤ ਅੱਛੀ ਕੁਆਲਿਟੀ ਹੈ।
ਜੀ
ਇਹ 'ਚ ਬਰਾਈਟ ਬੇਸ ਸਟਾਕ ਯੂਜ਼ ਕੀਤਾ ਹੋਇਆ ਸਰ, ਜਿਹਦੇ ਨਾਲ ਇਹ ਕ੍ਰਿਸਟਲ ਜੈਲ ਲੱਗਦਾ ਸਰ।
ਜੀ ਜੀ। ਤੇ ਇਹ ਹੋਰ ਆਪਣੇ ਕੋਲ ਕੀ ਪਿਆ? ਵਾਇਰਿੰਗ ਪਿਆ ਲੁੱਕ ਦੇ
ਹਾਂਜੀ, ਇਹ ਲੱਕ ਦੇ ਸਰ ਬੈਰਿੰਗ ਆ ਜਾਂਦੀ ਆਪਣੇ ਕੋਲ ਔਰ ਲੱਕ ਦਾ ਇੰਜਨ ਆਇਲ।
ਜੀ ਜੀ। ਆ ਗਿਆ ਇੰਜਨ ਆਇਲ ਤੇ ਆ ਪ੍ਰੀਤ, ਪਹਿਲਾਂ ਇੰਜਨ ਆਹ ਕਿਹੜਾ ਪਿਆ?
ਹਾਂਜੀ,
ਇਹ ਆਹ ਬ੍ਰੇਕ ਵਾਲਾ ਆ, ਆਹ ਇੰਜਨ ਆਇਲ ਆ ਗਿਆ ਕਿਹੜੇ
ਇਹ ਵੈਟ ਬ੍ਰੇਕ ਹੈ ਸਰ, ਆਹ ਇੰਜਨ ਆਇਲ। ਹਾਂਜੀ, ਇਹ ਸ਼ੈਫਲਰ ਦਾ ਟਰੂ ਪਾਵਰ ਦੇ ਨਾਂ ਤੇ ਇੰਜਨ ਆਇਲ ਆਉਂਦਾ। ਇਹਦੇ ਵਿੱਚ ਸਾਰੀ ਰੇਂਜ ਮਿਲ ਜਾਂਦੀ ਸਰ, ਜਿਵੇਂ CI4 ਹੋ ਗਿਆ, CI4 plus ਹੋ ਗਿਆ ਔਰ 2040 ਹੋ ਗਿਆ।
ਜੀ। ਮਤਲਬ ਹਰੇਕ ਤਰ੍ਹਾਂ ਦੇ ਟਰੈਕਟਰ 'ਚ ਪੈਣ ਵਾਲਾ
ਹਰੇਕ ਟਰੈਕਟਰ ਦੇ ਵਿੱਚ ਪੈਣ ਵਾਲਾ ਹਰੇਕ ਤਰ੍ਹਾਂ ਦਾ ਤੇਲ ਆਪਣੇ ਕੋਲ ਉਪਲਬਧ ਆ ਸਰ ਲੁੱਕ ਦੇ ਵਿੱਚ।
ਲੁੱਕ ਦੇ ਵਿੱਚ ਮਿਲ ਜੂਗਾ ਜੀ। ਤੇ ਆਹ ਕੀ ਪਿਆ?
ਇਹ ਸਰ ਕੂਲੈਂਟ ਹੈ, ਇਹ ਕੂਲੈਂਟ ਦੀ ਵੱਡੀ ਪੈਕਿੰਗ ਹੈ।
ਅੱਛਾ, ਕੂਲੈਂਟ ਹੋ ਗਈ ਗੱਲ ਇਹ ਤੇ ਕੂਲੈਂਟ ਤੇ ਹੋ ਗਈ, ਵਾਇਰਿੰਗ ਤੇ ਗੱਲ ਹੋ ਗਈ।
ਹਾਂਜੀ ਹਾਂਜੀ, ਬੈਰਿੰਗ ਤੇ ਹੋ ਗਈ ਸਰ।
ਵੈਸੇ ਤਾਂ ਨਾ ਲੁੱਕ ਬਾਰੇ ਹਜੇ ਜਾਣਕਾਰੀ ਤੁਹਾਨੂੰ ਬੇਸਿਕ ਜੀ ਜਾਣਕਾਰੀ ਦੇਤੀ ਆ, ਪਰ ਕਿਸਾਨਾਂ ਨੂੰ ਪਤਾ ਕਿ ਲੁੱਕ ਦੇ ਬਹੁਤ ਸਾਰੇ ਪਾਰਟਸ ਆਉਂਦੇ ਆ, ਹੋਰ ਲੁੱਕ ਦੇ ਪਾਰਟਸ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਆ। ਮੈਂ ਨਾ ਥੋੜੀ ਜੀ ਗੱਲ ਇਸ ਵੀਡੀਓ ਨੂੰ ਬਹੁਤਾ ਲੰਬਾ ਨਹੀਂ ਕਰਦੇ, ਆਪਾਂ ਨਾ ਥੋੜੀ ਜਾਣਕਾਰੀ ਕਰਾਰੋ ਤੇ ਵੀ ਕਰ ਲਈਏ ਬਾਈ, ਕਿਉਂਕਿ ਕਰਾਰੋ ਦੇ ਪਾਰਟਸ ਵੀ ਬਹੁਤ ਆਉਂਦੇ ਆ।
ਠੀਕ ਹੈ ਜੀ।
ਤਾਂ ਕਰਾਰੋ ਤੇ ਚੱਲੀਏ
ਜਿਵੇਂ ਸਰ ਕਰਾਰੋ ਦੇ ਵਿੱਚ ਨਾ ਜਿਵੇਂ 4x4 ਦਾ ਸਮਾਨ ਮਿਲਦਾ ਆ, ਕਰਾਰੋ ਦੇ ਵਿੱਚ ਪਿੱਤਲ ਦੇ ਬੁਸ਼ ਲੱਗਦੇ ਆ ਜਾਂ ਹੋਰ ਕੋਈ ਸਮਾਨ ਲੱਗਦਾ, ਐਕਸਲ ਲੱਗਦਾ, ਸੀਲਾਂ ਲੱਗਦੀਆਂ ਨੇ।
ਜੀ ਜੀ ਜੀ
4x4 ਦਾ ਸਮਾਨ ਆਮ ਕਸਟਮਰ ਨੂੰ ਨਹੀਂ ਮਿਲਦਾ ਛੇਤੀ।
ਜੀ।
ਮੈਂ ਤੁਹਾਨੂੰ ਕਰਾਰੋ ਬਾਰੇ ਜਾਣਕਾਰੀ ਦਿੰਦਾ ਸਰ, ਆਪਣੇ ਨਾ ਨਾਲ ਦੇ ਇੱਧਰ ਦੂਜੇ ਪਾਸੇ ਦੂਜੇ ਕਾਊਂਟਰ ਤੇ ਆ, ਤੁਹਾਨੂੰ ਉਹ ਦਿਖਾ ਦਿੰਦੇ ਆ ਸਰ ਆਪਾਂ।
ਜੀ। ਹਾਂ, ਕਿਉਂਕਿ ਕਰਾਰੋ ਦੇ ਬਾਈ ਬਹੁਤ ਹਿੱਸੇ, ਮਗਰਲਾ ਹਿੱਸਾ, ਮੂਹਰਲਾ ਹਿੱਸਾ, 4x4 ਵਾਲੇ ਟਰੈਕਟਰਾਂ 'ਚ ਤਕਰੀਬਨ ਹਨਾ, ਜਿਵੇਂ ਸਵਰਾਜ ਦੇ ਵਿੱਚ ਹੋਰ ਸਾਰੇ ਕਰਾਰੋ ਹੀ ਆਉਂਦਾ।
ਆਜੋ ਤੁਹਾਨੂੰ। ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ। ਆਹ ਦੇਖੋ, ਹਾਂਜੀ, ਮੈਂ ਸਰ ਤੁਹਾਨੂੰ ਕਰਾਰੋ ਬਾਰੇ ਜਾਣਕਾਰੀ ਦੇਣ ਵਾਸਤੇ ਲੈ ਕੇ ਆਇਆ ਸੀ, ਮੈਨੂੰ ਲੱਗਦਾ ਕਿਸੇ ਕਸਟਮਰ ਦਾ ਸਮਾਨ ਨਿਕਲ ਹੀ ਰਿਹਾ ਤੇ ਬਾਕੀ ਜਾਣਕਾਰੀ।
ਮਹਾਰਾਜ, ਇਹ ਤਾਂ ਬੰਦੇ ਆਪਦੇ ਬੈਠੇ ਬਾਈ। ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।
ਹਾਂਜੀ
ਹਾਂਜੀ, ਮਾੜਾ ਜਿਹਾ ਫਿਰ ਇਹਨਾਂ ਤੋਂ ਹੀ ਪੁੱਛ ਲਈਏ, ਜੱਗੇ ਬਾਈ ਤੋਂ ਹੀ ਪੁੱਛ ਲਈਏ।
ਹਾਂਜੀ ਸਰ।
ਹਾਂਜੀ ਹਾਂਜੀ।
ਬਾਈ ਜੱਗੇ, ਤੁਸੀਂ ਦੱਸੋ ਫਿਰ ਕਰਾਰੋ ਬਾਰੇ, ਸੇਠਾਂ ਬਾਰੇ ਵੀ ਮਾੜਾ ਜਿਹਾ, ਦੋਨੇ ਕੁਛ ਬਾਰੇ ਦੱਸ।
ਉਹ ਸਮੁੰਦਰ ਹੀ ਆ।
ਸਮੁੰਦਰ ਹੀ ਹੈ। ਹਾਂ, ਇੱਥੇ ਜਿਹੜਾ ਕੁਝ ਸੋਚ ਕੇ ਆ ਗਏ ਉਹ ਮਿਲ ਜਾਣਾ ਆਪਾਂ, ਮਿਲ ਜਾਣਾ ਤੇ ਜਨੂਨ ਮਿਲ ਜਾਣਾ। ਕਿੰਨਾ ਕੁ ਚਿਰ ਹੋ ਗਿਆ ਬਾਈ ਤੇਰਾ ਵਾਹ ਪਿਆ ਨੂੰ?
ਸਹੀ ਸਹੂਲਤ ਦੇ ਵਿੱਚ ਮੇਰਾ ਵਾਹ ਪਿਆ ਨੂੰ 2002 ਦਾ ਵਾਹ ਪਿਆ ਜੀ।
ਜੀ
ਜਾਣੀ ਮੇਰੀ ਗੱਲ, ਮੇਰੀ ਸ਼ੁਰੂਆਤ ਇੱਥੋਂ ਹੋਈ ਜਦੋਂ ਵੀਰ ਜੀ ਹੁਣੀ ਇਹ ਪਾਤੜਾਂ ਤੋਂ
ਜੀ ਜੀ ਜੀ।
ਇੱਥੇ ਮਗਰੋਂ ਆਇਆ, ਮੇਰਾ ਪਾਤੜੀ ਵਾਹ ਪਿਆ ਸੀ ਮੈਂ।
ਠੀਕ ਆ, ਉੱਥੇ ਹੀ ਵਾਹ ਪੈ ਗਿਆ ਸੀ ਤੁਹਾਡੇ ਨਾਲ। ਤੇ
ਪਾਤੜਾਂ
ਉਸ ਤੋਂ ਬਾਅਦ ਹੌਲੀ ਹੌਲੀ ਚੱਲਦੇ।
ਆਪਾਂ ਇਹਨਾਂ ਨੇ ਉਂਗਲ ਫੜ ਲਈ, ਇਹਨਾਂ ਨੇ ਛਡਾਈ ਨਹੀਂ ਤੇ ਆਪਾਂ ਛੱਡੀ ਨਹੀਂ।
ਅੱਛਾ, ਤਾਂ ਕਿ
ਮੈਂ ਹੋਰ ਤਾਂ ਕਿਸੇ ਦਾ ਕੋਈ ਨਹੀਂ ਕਹਿੰਦਾ, ਅੱਜ ਤੱਕ ਆਪਾਂ ਨੂੰ ਕੋਈ ਚੀਜ਼ ਡਿੱਕਾ ਨਹੀਂ ਪਈ ਵੀ ਜਿਹੜੀ ਚੀਜ਼ ਮੰਗਦੇ ਆ ਮਿਲਦੀ।
ਮਿਲ, ਮਤਲਬ ਕਹਿਣ ਤੋਂ ਭਾਵ ਆ ਵੀ ਆਪਾਂ ਇਕੱਲੇ ਕਰਾਰੋ ਦੀ ਗੱਲ ਨਾ ਕਰੀਏ, ਬਾਕੀ ਜੋ ਵੀ ਪਾਰਟਸ ਮੰਗ ਲਿਆ
ਵਿਸ਼ਵਾਸ ਇੰਨਾ ਵੱਝਿਆ ਹੋਇਆ ਜੀ। ਕਰਾਰੋ ਤਾਂ ਤੁਹਾਨੂੰ ਦੱਸਿਆ ਵੀ ਸਮੁੰਦਰ ਆ, ਹੋਰ ਦੱਸੋ ਵੀ ਕਿਹੜੀ ਚੀਜ਼ ਦੀ ਗੱਲ ਕਰਨੀ ਪੁੱਛ ਲਓ।
ਉਹ ਕਰਾਰੋ ਬਾਰੇ ਜਾਣਕਾਰੀ ਤਾਂ ਮੈਂ ਇਹਨਾਂ ਤੋਂ ਹੀ ਲੈ ਲੂੰਗਾ। ਮਾੜੀ ਜੀ ਫਿਰ ਮੈਂ ਇਹਨਾਂ ਨਾਲ ਵੀ ਗੱਲ ਕਰ ਲਾਂ।
ਜ਼ਰੂਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਦੱਸ ਦਿਓ ਬਾਈ ਜੀ, ਹੁਣ ਅਸੀਂ ਤਾਂ ਤੁਹਾਡੇ ਬਾਰੇ ਕੋਈ ਪੁੱਛ ਨਹੀਂ ਸਕਦੇ, ਉਹਨਾਂ ਨੇ ਸਮੁੰਦਰ ਕਹਿਤਾ, ਹੁਣ ਅਸੀਂ ਤਾਂ ਡੁੱਬਾਂਗੇ ਤੂੰ ਗਾਹਾਂ ਜੇ ਗਾਹਾਂ ਨੂੰ ਤੁਰਾਂਗੇ ਤਾਂ।
ਨਹੀਂ, ਕਰਾਰੋ ਚ ਆਪਣੇ ਕੋਲੇ ਕਰਾਰੋ ਦੀ ਕਹਿ ਲਓ ਚਾਹੇ ਫਰੰਟ ਵੀਲ ਦੀ ਕਹਿ ਲਓ, ਰੇਂਜ ਪੂਰੀ ਹੈ।
ਜੀ ਜੀ ਜੀ।
ਜਿਹੜੇ ਮਰਜ਼ੀ ਟਰੈਕਟਰ ਦਾ ਲੈ ਲਓ, ਸੋਨਾਲੀਕਾ ਦਾ ਲੈ ਲਓ,
ਨਹੀਂ, ਆਮ ਤੌਰ ਤੇ ਨਾ 4x4 ਦਾ ਸਮਾਨ ਬਹੁਤ ਘੱਟ ਮਿਲਦਾ
4x4 ਦੀ ਹੱਬ ਲੈਣੀ ਆ ਹੱਬ ਲੈ ਲਓ, ਉਹਦੀ ਸ਼ਾਫਟ ਲੈਣੀ ਆ ਸ਼ਾਫਟ ਲੈ ਲਓ, ਕੋਈ ਸੀਲ ਲੈਣੀ ਆ ਸੀਲ ਲੈ ਲਓ, ਕ੍ਰੋਸ ਲੈਣਾ ਕ੍ਰੋਸ ਲੈ ਲਓ।
ਜੀ।
ਤੁਸੀਂ ਸਮਾਨ ਦੱਸੋ ਕੀ ਚੀਜ਼ ਹੈ, ਤੁਹਾਨੂੰ ਅਸੀਂ ਦੇਵਾਂਗੇ।
ਜੈਨੂਅਨ ਪਾਰਟਸ, ਮਤਲਬ ਜੈਨੂਅਨ ਪਾਰਟਸ, ਮਤਲਬ ਐਵੇਂ ਨਹੀਂ ਕੋਈ ਜਗਾੜੂ ਜਗੂੜੂ ਇੱਧਰੋਂ ਉੱਧਰੋਂ, ਜਿਹੜੀ ਕੰਪਨੀ ਦਾ।
ਜੈਨੂਅਨ ਜੈਨੂਅਨ ਨਾ ਨਾ, ਉਹ ਕੰਮ ਹੀ ਹੈ ਨਹੀਂ।
ਹਾਂ।
ਜਵਾਬ ਦੇ ਦਾਂਗੇ, ਦੇਸੀ ਨਹੀਂ ਦੇਵਾਂਗੇ।
ਜਿਹੜਾ ਇਹ ਪਾਰਟਸ ਬਣਿਆ ਹੋਇਆ, ਇਹ ਵੀ ਕਰਾਰੋ ਵੱਲੋਂ ਬਣ ਕੇ ਤੁਹਾਡੇ ਕੋਲ ਆਇਆ?
ਕਰਾਰੋ ਵੱਲੋਂ ਬਣ ਕੇ ਹੀ ਆਊ।
ਵੀ ਕਈ ਵਾਰੀ ਇਹ ਹੁੰਦਾ ਵੀ ਕਰਾਰੋ ਦਾ ਸਮਾਨ ਆ, ਹੋਰ ਕਿਸੇ ਕੰਪਨੀ ਤੋਂ ਬਣ ਕੇ ਆਇਆ ਹੁੰਦਾ।
ਨਾ ਨਾ, ਕਰਾਰੋ ਸਟੈਂਪ ਲਾ ਕੇ ਆਊਗਾ।
ਹਾਂ, ਵੀ ਜਿਹੜਾ ਇਹ ਸਮਾਨ ਮਿਲੂਗਾ ਕਰਾਰੋ ਦਾ, ਉਹ ਕਰਾਰੋ ਵਾਲਿਆਂ ਵੱਲੋਂ ਹੀ ਬਣਿਆ ਹੋਊਗਾ, ਮਤਲਬ ਜੈਨੂਅਨ ਪਾਰਟਸ ਹੋਊਗਾ ਬਿਲਕੁਲ, ਹਨਾ, ਵੀ ਐਵੇਂ ਨਹੀਂ ਜਗਾੜਬਾਜੀ ਹੋਊਗੀ।
ਕਰਾਰੋ ਵੱਲੋਂ ਹੀ ਜੈਨੂਅਨ ਪਾਰਟ ਜੀ, ਸਹੀ ਗੱਲ।
ਸਹੀ ਹੈ। ਲਓ ਜੀ, ਮੈਨੂੰ ਦੱਸਿਓ ਆ ਕੀ ਕੀ ਆ। ਤਾਂ ਹੱਬ ਆ, ਇਹਦਾ ਤਾਂ ਮੈਨੂੰ ਪਤਾ ਲੱਗ ਗਿਆ, ਹੋਰ ਕੀ ਕੀ ਪਿਆ ਇੱਥੇ ਕਢਾਇਆ ਹੋਇਆ ਕਰਾਰੋ ਦਾ? ਕੀ ਕੀ ਪਿਆ ਇੱਥੇ? ਆ ਕੀ ਆ
ਇਹ ਵੀ ਸਰ ਕਰਾਰੋ ਦੀ ਸ਼ਾਫਟਾਂ ਨੇ, ਕਰਾਰੋ ਦੀ ਪੀਟੀਓ ਸ਼ਾਫਟ ਜਿਹੜੀ ਪੀਟੀਓ ਨੂੰ ਡਰਾਈਵ ਕਰਦੀ ਹੈ।
ਜੀ? ਠੀਕ ਹੈ ਜੀ। ਜੀ
ਤੇ ਆਹ ਕਰਾਰੋ ਦੀ ਸੀਲ, ਆਹ ਕਰਾਰੋ ਦੀ ਫਰੰਟ ਵੀਲ ਦਾ ਬੈਰਿੰਗ।
ਜੀ ਜੀ।
ਆ ਕਿੰਗ ਪਿਨ ਹੋ ਗਈ।
ਇਹ ਕਿੰਗ ਪਿਨ ਕਰਾਰੋ ਦੀ।
ਜੀ।
ਆਹ ਕਰਾਰੋ ਦਾ ਸਬ ਐਕਸਲ।
ਜੀ।
ਇਹ ਕਰਾਰੋ ਦਾ ਕੜਾ।
ਜੀ।
ਇਹ ਕਰਾਰੋ ਦੀ ਕੰਪਲੀਟ ਹੱਬ।
ਕੰਪਲੀਟ ਜੀ। ਆਹ ਦੇਖ, ਕੱਲੇ ਕੱਲੇ ਪਾਰਟਸ ਤੇ ਤੇ ਰੇਟ ਜੈਨੂਅਨ।
ਬਿਲਕੁਲ rate genuine rate, genuine.
Genuine part, genuine rate, genuine rate, genuine part. Video ਚੱਲਦੀ ਚੱਲਦੀ ਨਾ ਇੱਕ ਗਾਹਕ ਨੇ ਸੋਨਾਲੀਕਾ ਦੀ ਪਾਵਰ ਵਧਾਉਣ ਵਾਸਤੇ ਸਮਾਨ ਕਢਵਾਇਆ, ਮੈਂ ਕਿਹਾ ਜਾਣਕਾਰੀ ਦੇ ਦਈਏ ਭਾਈ, ਇਹਦੇ ਬਾਰੇ ਵੀ ਜਾਣਕਾਰੀ ਦੇ ਹੀ ਦਿਓ ਹੁਣ ਯਾਰ ਕਸਟਮਰ ਨੂੰ।
ਬਾਈ ਜੀ, ਜਿਹੜਾ ਆਪਣਾ 118 ਸਟੋਕ ਦਾ ਬਲੋਕ ਹੁੰਦਾ, ਇਹ ਜਿਹੜਾ ਪਾਵਰ ਵਧਾਉਣੀ ਹੈ 105 ਦੇ ਪਿਸਟਨ ਜਿਹੇ 'ਚ ਪਹਿਲਾਂ ਪਾਏ ਹੋਏ ਨੇ, ਉਹਦੇ ਵਿੱਚ ਉਹਨੇ 107 7 ਬੋਰ ਪਾਉਣਾ।
ਜੀ। ਜੀ। ਜੀ।
ਇਹਦੇ ਨਾਲ ਸਰ ਪਾਵਰ ਵਧੂਗੀ ਉਹਦੀ।
ਜੀ।
107 ਬੋਰ ਦਾ ਪਿਸਟਨ, 131 ਸਟੋਕ ਦੀ ਕਰੈਂਕ, ਕਨੈਕਟਿੰਗ ਰੋਡ ਔਰ 131 ਸਟੋਕ ਦੀ ਕਰੈਂਕ ਕਢਾਈ ਹੈ।
ਜੀ। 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 ਕਰੈਂਕ ਕਢਵਾਈ ਆ ਜੀ।
ਹਾਂਜੀ, ਇਹਦੇ ਨਾਲ ਸਰ ਮਤਲਬ ਪਾਵਰ ਬਹੁਤ ਜ਼ਿਆਦਾ ਵਧੂਗੀ ਟਰੈਕਟਰ ਦੀ।
ਠੀਕ ਆ, ਇਹ ਕਿੰਨੇ ਹਾਰਸ ਪਾਵਰ ਹੋ ਜਾਊਗਾ ਜੀ ਇਹਦੇ ਨਾਲ? ਇਹ ਜਿਹੜਾ ਸਮਾਨ ਆ, ਇਹ ਸਾਰਾ ਕਿਵੇਂ ਸੋਨਾਲੀਕਾ ਦਾ ਓਰੀਜਨਲ ਹੀ ਆ?
ਸਾਰਾ ਸੋਨਾਲੀਕਾ ਕੰਪਨੀ ਦਾ ਓਰੀਜਨਲ ਸਰ।
ਇਹ ਰੀਜਨਲ ਹੀ ਆ ਮਤਲਬ।
ਜੇ ਕਿਸੇ ਨੇ ਪਾਵਰ ਵਧਾਉਣੀ ਆ ਤਾਂ ਉਹਨੂੰ ਕਰੈਂਕ, ਕਨੈਕਟਿੰਗ ਰੋਡ ਤੇ ਪਿਸਟਨ ਇਹ ਪਾਉਣੇ ਹੀ ਪੈਣੇ ਸਰ।
ਹਾਂ, ਤੇ ਕੋਈ ਜੁਗਾੜੂ ਪੁਰਜਾ ਪਾਉਣ ਦੀ ਲੋੜ ਨਹੀਂ ਉਹਨੂੰ, ਜੈਨੂਅਨ ਪੁਰਜੇ ਮਿਲ ਜਾਣੇ ਆ।
ਨਾ, ਬਿਲਕੁਲ ਜੈਨੂਅਨ ਪੁਰਜੇ ਮਿਲ ਜਾਣੇ ਆ। ਪੂਰੀ ਕੰਪਨੀ ਵੱਲੋਂ ਜਦੋਂ ਫਿਟਿੰਗ ਹੀ ਪਾਤੀ ਪੂਰੀ, ਪਿੱਛੇ ਕੁਝ ਨਹੀਂ ਰਹਿ ਜਾਂਦਾ।
ਹਾਂ,
ਪੂਰੀ ਕੰਪਨੀ ਵੱਲੋਂ ਫਿਟਿੰਗ ਪੈ ਜਾਣੀ ਆ ਔਰ ਪੂਰੀ ਪਾਵਰ ਬਣੂਗੀ।
ਪਾਵਰ ਵੀ ਬਣੂਗੀ ਤੇ ਉਸ ਕਿਸਾਨ ਨੂੰ ਇਸ ਗੱਲ ਦੀ ਵੀ ਤਸੱਲੀ ਰਹੂਗੀ ਵੀ ਉਹਦਾ ਜਿਹੜਾ ਟਰੈਕਟਰ ਆ ਉਹ ਓਰੀਜਨਲ ਹੀ ਆ, ਓਰੀਜਨਲ ਹੀ ਰਹਿ ਗਿਆ, ਹਾਂ ਵੀ ਨਹੀਂ ਜੁਗਾੜਬਾਜੀ ਨਹੀਂ ਹੋਈ।
ਉਹ ਓਰੀਜਨਲ ਹੀ ਰਹਿ ਗਿਆ। ਹਾਂਜੀ, ਡੁਪਲੀਕੇਟ ਕੁਝ ਨਹੀਂ ਹੋਇਆ ਇਹਦੇ ਵਿੱਚ, ਪੂਰਾ ਹੀ ਕੋਈ ਜੁਗਾੜਬਾਜੀ ਨਹੀਂ।
ਵੈਸੇ ਕਿ ਬਲਾਕ ਥੋੜਾ ਜਿਹਾ ਰਗੜਨਾ ਪੈਣਾ ਜਿੱਥੋਂ ਦੀ ਵੇਟ ਨਹੀਂ ਲਾਉਣੇ ਨਾ।
ਅੱਛਾ, ਬਲਾਕ ਰਗੜਨਾ ਪਊਗਾ
ਜੇ ਉਹ ਹਾਂ, ਉਹ ਥੋੜਾ ਜਿਹਾ ਬਲਾਕ।
ਜੀ।
ਇਹ ਗੱਲ ਬਣ ਨਾ, ਉੱਦਾਂ ਨਹੀਂ ਗੱਲ ਬਣਨੀ। ਬਾਕੀ ਸਾਰਾ ਕੁਝ ਜੈਨੂਅਨ ਆ।
ਜੀ।
ਮਤਲਬ ਵੀ ਸੋਨਾਲੀਕਾ 95 ਤੋਂ ਸ਼ੁਰੂ ਹੋਇਆ ਸੀ, 95 mm ਪਿਸਟਨ, ਉਸ ਤੋਂ ਬਾਅਦ 97 ਆ ਗਿਆ, ਫਿਰ 100 ਆ ਗਿਆ, ਫਿਰ 102 ਆ ਗਿਆ, ਫਿਰ 105, 107।
ਜੀ। ਜੀ।
ਠੀਕ ਆ।
ਜੀ।
ਤੇ ਉਹਦੇ ਕਾਰਨ ਵੀ ਜੇ ਇਹ ਉਸ ਬਲਾਕ 'ਚ ਪਊ 700 ਚੋਂ 750 ਵਾਲੇ ਨੂੰ ਉਹ 'ਚ ਨਹੀਂ ਪੈਣੀ।
ਜੀ।
ਜਿਹੜੇ 60 ਵਾਲੇ ਬਲਾਕ ਆ ਵੱਡੇ ਲੌਂਗ ਸਟੋਕ,
ਜੀ।
118 ਸਟੋਕ।
ਹਾਂ 118 ਸਟੋਕ ਲੌਂਗ, ਉਹਦੇ 'ਚ ਪੈਣੀ ਆ। ਜਿਹੜੀ 110 ਵਾਲੀ ਆ, ਉਹਦੇ 'ਚ ਨਹੀਂ ਪੈਣੀ।
ਜੀ।
ਇਹ ਵੀ ਕੋਈ ਵੀਰ ਬਲਾਕ ਨਵਾਂ ਲੈਣਾ ਚਾਹੁੰਦਾ ਤਾਂ ਉਹਨੂੰ ਨਵਾਂ ਮਿਲ
ਵੀ ਹਾਂ, ਬਲਾਕ ਵੀ ਨਾਲ ਮਿਲ ਜੂ,
ਅੱਛਾ, ਫਿਰ ਉਹਨੂੰ ਜੇ ਉਹਨੂੰ ਬਲਾਕ ਦਾ ਡੱਕਾ ਤਾਂ ਬਲਾਕ ਹੀ ਨਵਾਂ ਲੈ ਲੇ,
ਬਲਾਕ ਨਵਾਂ ਵੀ ਲੈ ਸਕਦਾ।
ਬਲਾਕ ਵੀ ਮਿਲ ਜੂ, ਇੰਜਣ ਵੀ ਮਿਲ ਜੂ ਕੰਪਲੀਟ।
ਹਾਂਜੀ,
ਕੰਪਲੀਟ ਇੰਜਣ ਹੀ ਮਿਲ ਜੂ।
ਜਦੋਂ ਕਰਾਰੋ ਆਪਣਾ ਨਾ, ਜਿਵੇਂ ਮੰਨ ਕੇ ਚੱਲੋ ਜਿਵੇਂ ਪੁਰਾਣਾ ਆਪਣਾ ਐਕਸਲ ਖਰਾਬ ਹੁੰਦਾ ਫਰੰਟ 4x4, ਸਕ੍ਰੈਪ ਮਾਰਕੀਟ ਜਾਣ ਦੀ ਲੋੜ ਨਹੀਂ, ਇੱਥੇ ਆ ਜਾਓ, ਜੈਨੂਅਨ ਸਮਾਨ ਘੱਟ ਰੇਟ ਤੇ ਕਬਾੜੀਆਂ ਨਾਲੋਂ ਵਧੀਆ ਸਮਾਨ ਮਿਲ ਜਾਂਦਾ।
ਜੀ। ਜੀ। ਜੀ।
ਬਿਲਕੁਲ ਜੈਨੂਅਨ
ਆਪਾਂ ਤਾਂ ਕਈ ਕਈ ਹਿੱਸੇ ਕਰੇ ਆ, ਇੱਕ ਨਹੀਂ ਕਰਿਆ, ਕਈ ਹਿੱਸੇ ਕਰੇ ਆ ਸਾਰੇ ਉੱਥੇ ਵੀ।
ਹੂੰ। ਬਹੁਤ ਵਾਰੀ ਕਬਾੜੀਆਂ ਦੇ ਸਮਾਨ ਨਾਲੋਂ ਜੈਨੂਅਨ ਪਾਰਟ ਆ ਜਿਹੜੇ ਉਹ ਸਸਤੇ ਪੈ ਜਾਂਦੇ।
ਔਰ ਫਿਟਿੰਗ ਪ੍ਰੋਪਰ।
ਫਿਟਿੰਗ ਚ ਕੀ ਹੁੰਦੀ ਆ, ਉਹ 1 mm 1.5 mm ਓਵਰ ਹੁੰਦੇ ਆ ਜਾਂ ਅੰਡਰ ਹੁੰਦੇ ਆ, ਹੋਰ ਤਾਂ ਕੁਝ ਨਹੀਂ ਹੁੰਦਾ।
ਹੂੰ।
ਉਹ ਉਹਨਾਂ ਨੂੰ ਟੱਕਰਾਂ ਮਾਰੀ ਜਾਂਦੇ ਆ ਮੁੜ ਕੇ ਆ ਕੇ, ਕਿਸੇ ਨੂੰ ਗ੍ਰਾਈਂਡ ਕਰਾ ਲਾ, ਕਿਸੇ ਨੂੰ ਸਾਫ਼ ਕਰਾ ਲਾ।
ਹੂੰ।
ਇੱਥੇ ਹਰ ਚੀਜ਼ ਦੀ ਮੇਅਰਮੈਂਟ ਸਟੈਂਡਰਡ ਬਸ ਜਾ ਕੇ ਪਾ ਦਿਓ,
ਐਂ ਪਾ ਦੇਣੀ ਆ।
ਬਸ ਐਂ ਫਿੱਟ ਕਰ।
ਜਵਾਕ ਨੂੰ ਦੇ ਦਿਓ ਵੀ ਤੁਸੀਂ ਲਿਆ ਕੇ ਜਵਾਕਾਂ ਕੇ ਫਿੱਟ ਕੜਕ ਕੜਕ ਕਰਕੇ।
ਕਿੰਨਾ ਕਿੰਨਾ?
ਆਹ ਫਰਕ ਹੈ ਜੈਨੂਅਨ ਥਾਂ ਤੋਂ ਜੈਨੂਅਨ ਚੀਜ਼ ਖਰੀਦਣ ਦਾ। ਤੇ ਇੱਥੇ ਨਾ ਜੇ ਮੈਂ ਗੱਲ ਕਰਾਂ ਤਾਂ ਇਸ ਸਪੇਅਰ ਪਾਰਟ ਦੀ ਵੱਡੀ ਦੁਕਾਨ ਆ, ਲੁਧਿਆਣੇ ਦੇ ਵਿੱਚ ਆ। ਤੁਸੀਂ ਥੋੜਾ ਜਿਹਾ ਐਡਰੈਸ ਆ ਜਿਹੜਾ ਉਹ ਵੈਰੀਫਾਈ ਕਰ ਲਓ, ਐਡਰੈਸ ਮਾੜਾ ਜਿਹਾ ਵੈਰੀਫਾਈ ਕਰਾ ਦਿਓ।
ਆਪਣਾ ਜਗਰਾਉਂ ਪੁਲ।
ਜੀ, ਜਗਰਾਉਂ ਪੁਲ ਹੋ ਗਿਆ ਜੀ।
ਜਗਰਾਉਂ ਪੁਲ, ਗੋਪਾਲ ਰੋਡ, 4 ਨੰਬਰ ਗਲੀ ਪੈਂਦੀ ਹੈ ਸਰ।
ਜੀ ਜੀ,
ਸ਼ੇਰੇ ਪੰਜਾਬ ਟਰੈਕਟਰ ਲੁਧਿਆਣਾ।
ਜੀ, ਸ਼ੇਰੇ ਪੰਜਾਬ ਟਰੈਕਟਰ ਲੁਧਿਆਣਾ, 4 ਨੰਬਰ ਗਲੀ, ਗੋਪਾਲ ਰੋਡ ਤੇ ਜਗਰਾਉਂ ਪੁਲ।
ਹਾਂਜੀ, ਜਗਰਾਉਂ ਪੁਲ।
ਇੱਥੇ ਤੁਸੀਂ ਯਾਦ ਰੱਖ ਲੈਣਾ, ਨੰਬਰ ਤੁਹਾਡੇ ਕੋਲ ਸਕਰੀਨ ਤੇ ਹੈਗਾ, ਉੱਥੇ ਤੁਸੀਂ ਲੋਕੇਸ਼ਨ ਮੰਗਾ ਲੈਣੀ ਆ। ਤੇ ਜਿਹੜਾ ਆਪਦੀ ਜੇ ਤੁਸੀਂ ਗੱਡੀ ਤੇ ਆਏ ਆ ਤਾਂ ਗੱਡੀ ਤੁਸੀਂ ਪਾਰਕ ਕਰ ਆਉਣੀ ਆ JMD ਮਾਲ ਦੇ ਵਿੱਚ ਤੁਸੀਂ, ਹਾਂ, ਲక్ష్ਮੀ ਸਿਨੇਮੇ ਕਰਿਓ ਜਾਂ JMD ਮਾਲ ਕਰਿਓ, ਉੱਥੋਂ ਤੁਰ ਕੇ ਆ ਜਾਓ, ਫਿਰ ਭੀੜੀ ਗਲੀ ਆ, ਤੁਹਾਨੂੰ ਆਉਣ 'ਚ ਪਰੇਸ਼ਾਨੀ ਨਹੀਂ ਆਊਗੀ।
ਪਰ JMD mall 'ਚ ਪਾਰਕ ਕਰ ਸਕਦੇ ਹੋ, ਲਕਸ਼ਮੀ ਸਿਨੇਮਾ ਕਰ ਸਕਦੇ ਹੋ।
ਸਮਾਨ ਜਿਹੜਾ ਇੱਥੋਂ ਤੁਹਾਨੂੰ ਦੇਣਗੇ ਉਹ ਤੁਹਾਡੀ ਗੱਡੀ ਤੱਕ ਇਹ ਪਹੁੰਚਦਾ ਕਰ ਦੇਣਗੇ, ਇਹ ਪਹੁੰਚਦਾ ਕਰਨਗੇ, ਗੱਡੀ 'ਚ ਰਖਾਇਆ ਹੋਣਗੇ, ਇੰਨਾ ਕੰਮ ਇਹ ਕਰ ਦੇਣਗੇ ਜੇ ਤੁਹਾਡਾ ਸਮਾਨ ਭਾਰੀ ਹੋਊਗਾ।
ਬਿਲਕੁਲ। ਹਾਂਜੀ
ਲੈ ਵੀ ਹਨੇ ਜੀ, ਹਾਂ ਪੈਸਿਆਂ ਦਾ ਕੋਈ ਗੱਲ ਨਹੀਂ, ਪੈਸੇ ਤਾਂ ਪੈਸੇ ਵਾਲੇ ਨੇ ਆਉਣਾ ਇੱਥੇ।
ਪੈਸੇ ਤੁਸੀਂ ਦੇ ਦਿਓ।
ਹਾਂ,
ਹਾਂ, ਲੈ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਾਣਕਾਰੀ ਕਿਸਾਨਾਂ ਨੂੰ ਕਿਵੇਂ ਲੱਗੀ ਦੱਸਿਓ ਜਰੂਰ। ਬੰਦੇ ਤੁਸੀਂ ਆਓਗੇ ਤੁਹਾਡਾ ਆਇਆਂ ਦਾ ਮੁੱਲ ਪਊਗਾ, ਇੰਨਾ ਮੈਨੂੰ ਪਤਾ।
ਬਿਲਕੁਲ।